ਬਈ ਪ੍ਰਥਮ ਤੂੰ ਧਰਤੀ ਤੋਂ ਗੁਣ ਲੈ, ਤੇ ਧਰਤੀ ਵਿੱਚ ਕੀ ਗੁਣ ਹੈ? ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਧਰਤੀ ਨੂੰ ਮਾਂ ਕਿਹਾ। ਪੌਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਇਹ ਪੂਜਣ ਯੋਗ ਮਾਂ ਹੈ। ਬਈ ਕਿਉਂ ਪੂਜਣ ਯੋਗ ਮਾਂ ਹੈ? ਵੀ ਇਹਦਾ ਜਿਗਰਾ ਬਹੁਤ ਵੱਡਾ। ਸਮੁੱਚੀ ਕਾਇਨਾਤ ਦੀ ਉਤਪਤੀ ਮਿੱਟੀ ਤੋਂ ਹੈ, ਕਿਉਂਕਿ ਮਿੱਟੀ ਤੋਂ ਹੀ ਜੀਵਨ ਚੱਲਦਾ ਹੈ। ਖਾਕ ਨੂਰ ਕਰਦਨ ਆਲਮ ਦੁਨੀਆ ਹੈ। ਇਸਲਾਮ ਨੇ ਇਸ ਤਰੀਕੇ ਦੀ ਵੰਡ ਕੀਤੀ ਹੈ ਕਿ ਦੇਵਤਿਆਂ ਨੂੰ ਖੁਦਾ ਨੇ ਨੂਰ ਤੋਂ ਬਣਾਇਆ ਹੈ ਤੇ ਮਨੁੱਖਾਂ ਨੂੰ ਖਾਕ ਤੋਂ ਬਣਾਇਆ ਹੈ। ਉਹ ਨੂਰੀ ਨੇ, ਅਸੀਂ ਖਾਕੀ ਹਾਂ। ਐਸੀ ਉਹਨਾਂ ਨੇ ਵਿਆਖਿਆ ਕੀਤੀ ਹੈ। ਸਮੁੱਚਾ ਜਗਤ ਖਾਕੀ ਹੈ ਤੇ ਦੇਵਤੇ ਜਿਹੜੇ ਫਰਿਸ਼ਤੇ ਨੇ ਉਹ ਨੂਰੀ ਨੇ। ਇਕਬਾਲ ਕਹਿੰਦਾ ਕੋਈ ਸਿਰਫ ਖਾਕੀ ਨਹੀਂ, ਕੋਈ ਸਿਰਫ ਨੂਰੀ ਨਹੀਂ। ਔਰ ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਆਖਰੀ ਫੈਸਲਾ ਸਾਡੇ ਸਾਹਮਣੇ ਰੱਖਦੇ ਨੇ, ਕੋਈ ਸਿਰਫ ਨੂਰੀ ਨਹੀਂ ਤੇ ਕੋਈ ਸਿਰਫ ਖਾਕੀ ਨਹੀਂ, ਖਾਕ ਨੂਰ ਕਰਦਨ ਆਲਮ ਦੁਨੀਆ ਹੈ। ਤਿਲੰਗ ਮੱਲਾ ਪੰਜਵਾਂ ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਬਾਅਦ। ਸਮੁੱਚਾ ਜਗਤ ਪਰਿਪੂਰਨ Parmatma ਨੇ ਖਾਕ ਤੋਂ ਤੇ ਨੂਰ ਤੋਂ ਬਣਾਇਆ। ਖਾਕ ਨੂਰ ਕਰਦਨ ਆਲਮ ਦੁਨੀਆ ਹੈ। ਅਸਮਾਨ ਜਿਮੀ ਦਰਖਤ ਆਬ ਪੈਦਾਇਸ਼ ਖੁਦਾਏ, ਬੰਦੇ ਚਸ਼ਮ ਦੀਦਨ ਫਨਾਏ। ਤੋ ਉਹ ਨੂਰੀ ਨੇ, ਉਹ ਖਾਕੀ ਨੇ, ਇਸ ਤਰ੍ਹਾਂ ਦੀ ਵੰਡ ਸਾਹਿਬਾਂ ਨੇ ਨਹੀਂ ਮੰਨੀ। ਮੁਖਤਸਰ ਅਰਜ਼ ਕਰੀਏ, ਧਰਤੀ ਦਾ ਗੁਣ ਕੀ? ਸਾਹਿਬ ਕਹਿੰਦੇ ਧਰਤੀ ਜਨਨੀ ਹੈ, ਹਰ ਜੀਵ ਦੀ ਜਨਨੀ ਹੈ, ਮਾਂ ਹੈ। ਜਿਹੜਾ ਬੰਦਾ ਬੁੱਢਾ ਹੈ, ਜੇ ਵਿਚਾਰ ਕਰੀਏ ਕੁਝ ਦਿਨ ਪਹਿਲੇ ਜਵਾਨ ਸੀ, ਤੇ ਜਿਹੜਾ ਜਵਾਨ ਹੈ ਕੁਝ ਦਿਨ ਪਹਿਲੇ ਬੱਚਾ ਸੀ, ਜਿਹੜਾ ਬੱਚਾ ਹੈ ਕੁਝ ਦਿਨ ਪਹਿਲੇ ਮਾਸ ਦਾ ਲੋਥੜਾ ਸੀ, ਤੇ ਜਿਹੜਾ ਮਾਸ ਦਾ ਲੋਥੜਾ ਹੈ ਕੁਝ ਦਿਨ ਪਹਿਲੇ ਬਿੰਦ ਸੀ, ਉਸ ਤੋਂ ਪਹਿਲੇ ਕੁਝ ਦਿਨ ਪਹਿਲੇ ਖੂਨ ਸੀ, ਖੂਨ ਤੋਂ ਪਹਿਲੇ ਖੁਰਾਕ ਸੀ, ਖੁਰਾਕ ਤੋਂ ਪਹਿਲੇ ਮਿੱਟੀ ਸੀ। ਮਿੱਟੀ ਤੋਂ ਖੁਰਾਕ ਚਲੀ, ਖੁਰਾਕ ਤੋਂ ਖੂਨ ਬਣਿਆ, ਖੂਨ ਤੋਂ ਬਿੰਦ ਬਣਿਆ, ਬਿੰਦ ਤੋਂ ਮਾਸ ਦਾ ਲੋਥੜਾ ਬਣਿਆ, ਬੱਚਾ ਬਣਿਆ, ਜਵਾਨ ਬਣਿਆ, ਬੁੱਢਾ ਬਣਿਆ, ਫਿਰ ਮਿੱਟੀ ਵਿੱਚ। ਕਬੀਰ ਧੂਲ ਸਕੇਲ ਕੇ ਪੁੜੀਆ ਬਾਂਧੀ ਦੇ, ਦਿਵਸ ਚਾਰ ਕੋ ਪੇਖਣਾ ਅੰਤ ਖੇ ਕੀ ਖੇ। ਪਸਾਰਾ ਮਿੱਟੀ ਤੋਂ।
ਉਤਪਤੀ ਮਿੱਟੀ ਤੋਂ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਪੂਜਣ ਯੋਗ ਮਾਂ ਕਿਉਂ ਕਹਿ ਦਿੱਤਾ? ਮਾਤਾ ਧਰਤ ਮਹਤ, ਇਹ ਤੇ ਪੂਜਣ ਯੋਗ ਮਾਂ। ਕੋਈ ਮਾਸੂਮ ਬੱਚਾ ਮਾਂ ਦੀ ਗੋਦ ਵਿੱਚ ਕਿਧਰੇ ਮਲ ਮੂਤਰ ਕਰ ਦੇਵੇ, ਮਾਂ ਔਖੀ ਹੋ ਸਕਦੀ, ਤੂੰ ਮੇਰੇ ਕੱਪੜੇ ਖਰਾਬ ਕਰ ਦਿੱਤੇ, ਔਖੀ ਹੋ ਸਕਦੀ। ਧਰਤੀ ਔਖੀ ਨਹੀਂ ਹੁੰਦੀ। ਸਮੁੱਚੇ ਜਗਤ ਦਾ ਗੰਦ ਆਪਣੇ ਵਿੱਚ ਲੈ ਲੈਂਦੀ ਹੈ, ਜਜ਼ਬ ਕਰ ਲੈਂਦੀ ਹੈ। ਜਦ ਪੈਦਾ ਮੈਂ ਕੀਤਾ ਤਾਂ ਹੁਣ ਰੱਖਣਾ ਵੀ ਤੇ ਆਪਣੀ ਗੋਦ ਵਿੱਚ ਹੈ, ਔਰ ਕਿੱਥੇ? ਬੱਚਾ ਸੌਂ ਜਾਏ, ਸੁੱਤੇ ਹੋਏ ਵਾਸਤੇ ਤੇ ਮਾਂ ਦੀ ਗੋਦ ਹੈ, ਪਰ ਜਿਹੜਾ ਹਮੇਸ਼ਾ ਦੀ ਨੀਂਦ ਸੌਂ ਜਾਏ ਉਸ ਵਾਸਤੇ ਧਰਤੀ ਦੀ ਗੋਦ ਹੈ। ਉਹ ਫਿਰ ਧਰਤੀ 'ਚ ਹੀ ਸਮਾ ਸਕਦਾ, ਹੋਰ ਕਿਧਰੇ ਨਹੀਂ। ਐਸੇ ਨੂੰ ਫਿਰ ਧਰਤੀ ਥਾਂ ਦੇ ਸਕਦੀ ਹੈ, ਹੋਰ ਕੋਈ ਥਾਂ ਨਹੀਂ ਦੇ ਸਕਦਾ। ਪਾਲਣਾ ਵੀ ਧਰਤੀ ਤੋਂ ਹੋ ਰਹੀ ਹੈ। ਜੋ ਕੁਝ ਅਸੀਂ ਖਾਂਦੇ ਪੀਂਦੇ ਹਾਂ ਸਭ ਧਰਤੀ ਦਿੰਦੀ ਹੈ, ਜੋ ਕੁਝ ਅਸੀਂ ਹੰਢਾਉਂਦੇ ਹਾਂ ਸਭ ਧਰਤੀ ਦਿੰਦੀ ਹੈ। ਇਸ ਤਰ੍ਹਾਂ ਦੀਆਂ ਖੂਬੀਆਂ ਵੇਖ ਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਮਾਤਾ ਧਰਤ ਮਹਤ, ਇਹ ਤੇ ਪੂਜਣ ਯੋਗ ਮਾਂ ਹੈ ਇਹ ਧਰਤੀ। ਤੋ ਅਬ ਤੇਜ ਬਾਏ ਪ੍ਰਿਥਵੀ ਆਕਾਸ਼ਾ। ਕਬੀਰ ਕਹਿੰਦੇ ਨੇ ਪਹਿਲੇ ਤੂੰ ਪ੍ਰਿਥਵੀ ਦਾ ਗੁਣ ਲੈ ਕਿ ਪਰਉਪਕਾਰੀ ਬਿਰਤੀ, ਵਿਸ਼ਾਲ ਜਿਗਰਾ, ਖਿਮਾ ਦੀ ਭਾਵਨਾ, ਨਿਰਮਾਣਤਾ, ਇਹ ਧਰਤੀ ਦਾ ਗੁਣ ਹੈ। ਔਰ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇਸ ਦਾ ਖੁਲਾਸਾ ਕੀਤਾ ਹੈ ਗਾਲਬਨ ਰਾਮਕਲੀ ਰਾਗ ਦੇ ਵਿੱਚ। ਦਿਆਲ ਦੇਵ ਗੋਬਿੰਦ ਮਾਧੋ ਸੁਨ ਸੰਤ ਨਾ ਕੀ ਰੀਤ। ਮਹਾਰਾਜ ਕਹਿੰਦੇ ਨੇ ਮੇਰੇ ਕੋਲੋਂ ਸੰਤ ਜਨਾਂ ਦੀ ਰੀਤ ਸੁਣ, ਭਗਤ ਜਨਾਂ ਦੀ, ਉਹ ਕਿਵੇਂ ਰਹਿੰਦੇ ਨੇ। ਮਨ ਮੇਰੇ RAM ਰਉ ਨਿਤ ਨੀਤ, ਦਿਆਲ ਦੇਵ ਗੋਬਿੰਦ ਮਾਧਵ ਸੁਨ ਸੰਤ ਨਾ ਕੀ ਰੀਤ। ਬਈ ਸੰਤਾਂ ਦੀ ਰੀਤੀ ਮੈਥੋਂ ਸੁਣ, ਕੀ ਰੀਤ ਹੈ? ਆਪ ਕਹਿੰਦੇ ਨੇ ਸ਼ਸਤਰ ਤੀਖਣ ਕਾਟ ਡਾਰਿਓ, ਮਨ ਨ ਕੀਨੋ ਰੋਸ, ਕਾਜ ਵਾਂ ਕੋ ਲੈ ਸਵਾਰਿਓ, ਤਿਲ ਨ ਦੀਨੋ ਦੋਸ। ਮਨੁੱਖ ਨੇ ਤਿੱਖੇ ਜਿਹਾਂ ਸ਼ਸਤਰ ਦੇ ਨਾਲ ਦਰਖਤ ਨੂੰ ਕੱਟ ਦਿੱਤਾ ਔਰ ਉਸ ਕੱਟੇ ਹੋਏ ਦਰਖਤ ਦੀ ਬਣ ਗਈ ਬੇੜੀ, ਨੌਕਾ।
ਜਿਸਨੇ ਕਟਿਆ ਸੀ ਅੱਜ ਉਸਨੇ ਦਰਿਆ ਤੋਂ ਪਾਰ ਹੋਣਾ ਹੈ। ਤੋ ਚਰਨ ਥਲੇ ਉਗਾ ਬੈਸਿਓ, ਸਰਮ ਨਾ ਰਹਿਓ ਸਰੀਰ, ਮਹਾਸਾਗਰ ਨਹਿ ਵਿਆਪੇ ਖਿਨੇ ਉਤਰਿਓ ਤੀਰ। ਹੁਣ ਜਿਹਨੇ ਦਰਿਆ ਤੋਂ ਪਾਰ ਹੋਣਾ, ਪਹਿਲੇ ਪੈਰ ਰੱਖਣੇ ਸਨ। ਬੇੜੀ ਚ ਉਸਨੇ ਪੈਰ ਰੱਖੇ, ਬੈਠ ਗਏ ਬੇੜੀ ਵਿੱਚ। ਇਹ ਬੇੜੀ ਕੀ ਹੈ? ਕੁਝ ਦਿਨ ਪਹਿਲੇ ਇਸਨੇ ਇੱਕ ਦਰਖਤ ਕਟਿਆ ਸੀ, ਤੋ ਕਿਸੇ ਕਾਰੀਗਰ ਨੇ ਉਸ ਦੀ ਅੱਜ ਬੇੜੀ ਬਣਾਈ ਹੈ। ਤੇ ਜਿਸ ਨੇ ਕਟਿਆ ਹੈ, ਉਹਨੂੰ ਵੀ ਇਹ ਦਰਖਤ ਪਾਰ ਪਿਆ ਕਰਦਾ ਹੈ। ਜਿਹਨੇ ਕਟਿਆ ਉਹਨੂੰ ਵੀ ਇਹ ਲੱਕੜ ਕਿਨਾਰੇ ਤੇ ਲਾਂਦੀ ਪਈ ਹੈ। ਸੰਤ ਦਾ ਜਿਗਰਾ ਇਤਨਾ ਮਹਾਨ ਹੈ, ਜੋ ਕੱਟ ਦੇਵੇ, ਜੋ ਟੁਕੜੇ ਟੁਕੜੇ ਕਰ ਦੇਵੇ, ਜੋ ਬੰਦ ਬੰਦ ਵੀ ਕੱਟ ਦੇਵੇ, ਰਸਨਾ ਤੋਂ ਉਸ ਵਾਸਤੇ ਵੀ ਸਰਾਪ ਨਹੀਂ ਬਈ ਉਸ ਦੀ ਕੁਲ ਤਬਾਹ ਹੋਵੇ, ਬਰਬਾਦ ਹੋਵੇ, ਇਸ ਤਰ੍ਹਾਂ ਦਾ ਬਚਨ ਨਹੀਂ। ਬੜਾ ਜਿਗਰਾ ਹੈ। ਚੰਦਨ ਅਗਰ ਕਪੂਰ ਲੇਪਨ ਤਿਸ ਸੰਗੇ ਨਹੀਂ ਪ੍ਰੀਤ, ਬਿਸ਼ਟਾ ਮੂਤਰ ਖੋਦ ਤਿਲ ਤਿਲ ਮਨ ਨ ਮਨੀ ਵਿਪਰੀਤ। ਸਾਹਿਬ ਕਹਿੰਦੇ ਨੇ ਜਿਹੜੀ ਜ਼ਮੀਨ ਹੈ ਇਹਦੇ ਤੇ ਚੰਦਨ ਦਾ ਲੇਪ ਕਰ ਦਈਏ, ਹੋਰ ਫੁੱਲ ਫਲ ਇਹਨੂੰ ਧਰਤੀ ਨੂੰ ਭੇਟ ਕਰੀਏ, ਅਤਰ ਸੈਂਟ ਛਿੜਕ ਦਈਏ, ਤੋ ਇਹ ਕੋਈ ਹੰਕਾਰ ਵਿੱਚ ਆ ਕੇ ਫੁੱਲਦੀ ਨਹੀਂ। ਤੇ ਜੇ ਇਹਦੇ ਉੱਤੇ ਗੰਦਗੀ ਸੁੱਟ ਦੇਈਏ ਤੇ ਕੋਈ ਸਰਾਪ ਨਹੀਂ ਦਿੰਦੀ, ਸਦਾ ਇੱਕ ਰਸ। ਸਾਹਿਬ ਕਹਿੰਦੇ ਨੇ ਧਰਤੀ ਵਾਲਾ ਗੁਣ ਭਗਤ ਕੋਲ ਹੁੰਦਾ ਹੈ। ਚਾਰ ਬੰਦਿਆਂ ਨੇ ਉਪਮਾ ਕਰ ਦਿੱਤੀ ਤਾਂ ਠੀਕ, ਜੇ ਚਾਰ ਬੰਦਿਆਂ ਨੇ ਨਿੰਦਾ ਕਰ ਦਿੱਤੀ ਤਾਂ ਠੀਕ, ਕਿਸੇ ਨੇ ਗੰਦਗੀ ਸੁੱਟ ਦਿੱਤੀ ਤਾਂ ਠੀਕ, ਕਿਸੇ ਨੇ ਚੰਦਨ ਤੇ ਸੈਂਟ ਅਤਰ ਛਿੜਕ ਦਿੱਤਾ ਤੇ ਠੀਕ। ਧਰਤੀ ਸਦਾ ਇੱਕ ਰਸ। ਜੋ ਅਗਰ ਚੰਦਨ ਵਾਲੇ ਨੂੰ ਤੇ ਵਰ ਦੇ ਦੇਵੇ ਤੇ ਬਿਸ਼ਟਾ ਸੁੱਟਣ ਵਾਲੇ ਨੂੰ ਸਰਾਪ ਦੇ ਦੇਵੇ, ਉਹ ਬੰਦਾ ਵਪਾਰੀ ਹੈ, ਸੰਤ ਨਹੀਂ ਹੈ, ਭਗਤ ਨਹੀਂ, ਉਹ ਤੇ ਵਪਾਰੀ ਹੈ। ਬਿਸ਼ਟਾ ਮੂਤਰ ਖੋਦ ਤਿਲ ਤਿਲ ਮਨ ਨਾ ਮਨੀ ਵਿਪਰੀਤ। ਵਿਪਰੀਤ ਉਸਨੇ ਨਹੀਂ ਧਾਰਨ ਕੀਤੀ ਵੀ ਇਸਨੇ ਗੰਦਗੀ ਕਿਉਂ ਸੁੱਟੀ ਹੈ। ਤੋ ਕਬੀਰ ਕਹਿੰਦੇ ਨੇ ਐ ਬੰਦੇ, ਤੇਰੇ ਅੰਦਰ ਨਿਰਮਾਣਤਾ ਇਤਨੀ ਚਾਹੀਦੀ, ਇਤਨਾ ਵਿਸ਼ਾਲ ਜਿਗਰਾ ਚਾਹੀਦਾ, ਤੂੰ ਦੂਜੇ ਦੀ ਗੱਲ ਇਤਨੀ ਸਹਿਨ ਕਰ ਸਕੇ। ਮਨੁੱਖ ਦੂਜੇ ਦੀ ਉਪਮਾ ਵੀ ਸਹਿਨ ਨਹੀਂ ਕਰ ਸਕਦਾ, ਦੂਜੇ ਦੀ ਨਿੰਦਾ ਵੀ ਨਹੀਂ ਸਹਿਨ ਕਰ ਸਕਦਾ। ਚਾਰ ਬੰਦੇ ਉਪਮਾ ਕਰਨ ਲੱਗ ਪੈਣ ਤੇ ਬੰਦਾ ਸੋਚਦਾ ਵਾਕਈ ਹੁਣ ਮੇਰੇ ਜੈਸਾ ਕੋਈ ਨਹੀਂ, ਬੰਦਾ ਭੁੱਲ ਜਾਂਦਾ। ਤੇ ਚਾਰ ਬੰਦੇ ਨਿੰਦਾ ਕਰਨ ਲੱਗ ਪੈਣ ਤੇ ਸੁੱਕੜ ਜਾਂਦਾ, ਔਖਾ ਹੋ ਜਾਂਦਾ। ਇਹ ਕੀ ਹੋ ਗਿਆ?
ਤੋ ਇਹ ਜਿਹੜੀ ਅਵਸਥਾ ਹੈ, ਸਮਝ ਲੈਣਾ ਚਾਹੀਦਾ ਇਸਨੇ ਧਰਤੀ ਤੋਂ ਕੋਈ ਗੱਲ ਸਿੱਖੀ ਨਹੀਂ। ਧਰਤੀ ਸਦਾ ਇੱਕ ਰਸ ਹੈ। ਕਬੀਰ ਕਹਿੰਦੇ ਨੇ ਧਰਤੀ ਦਾ ਇਹ ਗੁਣ ਅਪਣਾ ਲੈ ਔਰ ਫਿਰ ਤੂੰ ਪਾਣੀ ਦੀ ਪਵਿੱਤਰਤਾ ਲੈ। ਪਾਣੀ ਅਗਰ ਨਾ ਹੋਵੇ ਤਾਂ ਜਗਤ ਦੀ ਗੰਦਗੀ ਧੋਣੀ ਬੜੀ ਔਖੀ ਗੱਲ ਹੈ, ਬਹੁਤ ਔਖੀ ਗੱਲ ਹੈ। ਤੋ ਸਾਹਿਬ ਕਹਿੰਦੇ ਨਿਰਾ ਤੂੰ ਮਿੱਟੀ ਤੋਂ ਥੋੜੀ ਬਣਿਆ, ਪਾਣੀ ਤੋਂ ਵੀ ਬਣਿਆ। ਤੋ ਤੇਰੇ ਵਿੱਚ ਪਵਿੱਤਰਤਾ ਚਾਹੀਦੀ ਹੈ। ਪਵਿੱਤਰਤਾ ਤੇਰੇ ਬੋਲਾਂ 'ਚ, ਪਵਿੱਤਰਤਾ ਤੇਰੇ ਕਿਰਦਾਰ ਵਿੱਚ, ਪਵਿੱਤਰਤਾ ਤੇਰੇ ਵਿਚਾਰਾਂ 'ਚ। ਇਹ ਸਫਾਈ ਚਾਹੀਦੀ ਹੈ, ਇਹ ਸਾਫ਼ ਸੁਥਰਾਪਣ ਚਾਹੀਦਾ ਹੈ। ਐਵੇਂ Parmatma ਨੇ ਤੈਨੂੰ ਜਲ ਦੇ ਨਾਲ ਨਹੀਂ ਬਣਾਇਆ, ਜਿਹੜਾ ਪਾਣੀ ਨਾਲ ਬਣਾਇਆ ਹੈ, ਇਸ ਤੋਂ ਕੁਝ ਕੰਮ ਵੀ ਲੈ, ਇਸ ਤੋਂ ਪ੍ਰੇਰਣਾ ਵੀ ਲੈ। ਪਰ ਨਿਰਾ ਪਾਣੀ ਨਹੀਂ, ਤੂੰ ਹਵਾ ਵੀ ਹੈ। ਤੇ ਹਵਾ ਦਾ ਕੰਮ ਕੀ ਹੈ? ਸਦਾ ਗਤੀਮਾਨ ਹੈ, ਚਲਦੀ ਹੈ, ਰੁਕਦੀ ਨਹੀਂ, ਫੁਰਤੀਲੀ ਹੈ। ਐ ਮਨੁੱਖ ਤੂੰ ਆਲਸੀ ਨਾ ਬਣ, ਸਦਾ ਫੁਰਤੀਲਾ ਬਣ, ਭੱਜ ਦੌੜ। ਸਮੁੱਚਾ ਸੰਸਾਰ ਦੌੜ ਰਿਹਾ ਹੈ ਤੇ ਜੇ ਨਾ ਦੌੜਿਆ ਤੇ ਰਹਿ ਜਾਏਗਾ। ਸਾਹਿਬ ਕਹਿੰਦੇ ਦਿਨ ਰਵ ਚਲੇ ਨਿਸ ਸਸ ਚਲੇ ਤਾਰਕਾ ਲਖ ਪਲੋਏ। ਇਹ ਦਿਨ ਸੂਰਜ ਚੱਲ ਰਿਹਾ ਹੈ, ਜ਼ਮੀਨ ਚੱਲ ਰਹੀ ਹੈ, ਗ੍ਰਹਿ ਨਛੱਤਰ, ਸੂਰਜ, ਚੰਦ, ਤਾਰੇ ਸਭ ਚੱਲ ਰਹੇ ਨੇ। ਤੇ ਇਹ ਬੰਦੇ ਇਸ ਚਲਦੀ ਹੋਈ ਜ਼ਮੀਨ ਦੇ ਉੱਤੇ ਜੇ ਤੂੰ ਟਿਕਣਾ ਹੈ, ਰਹਿਣਾ ਹੈ, ਤਾਂ ਤੈਨੂੰ ਵੀ ਚੱਲਣਾ ਹੀ ਪਏਗਾ। ਹੱਥ ਧਰ ਕੇ ਨਹੀਂ ਬੈਠੇਗਾ, ਰਹਿ ਜਾਏਗਾ, ਪਛੜ ਜਾਏਗਾ। ਸਾਹਿਬ ਕਹਿੰਦੇ ਨਹੀਂ, ਗਤੀਮਾਨ ਹੋ, ਸਭ ਕੁਝ ਚੱਲ ਰਿਹਾ ਇੱਥੇ। ਤੇ ਕਹਿੰਦੇ ਨੇ Parmatma ਨੂੰ ਪ੍ਰਾਪਤ ਕਰਨ ਵਾਸਤੇ ਟਿਕਣਾ ਪੈਂਦਾ ਹੈ, ਸੰਸਾਰ ਦੇ ਵਿੱਚ ਕੁਝ ਪ੍ਰਾਪਤ ਕਰਨ ਵਾਸਤੇ ਭਟਕਣਾ ਪੈਂਦਾ ਹੈ, ਚੱਲਣਾ ਪੈਂਦਾ ਹੈ। ਇਹ ਦੋ ਰਸਤੇ ਨੇ ਅਲੱਗ। Parmatma ਨਿਹਚਲ ਹੈ। ਇਹ ਜੋ ਸਭ ਕੁਝ ਚੱਲ ਰਿਹਾ ਹੈ, ਧਰਮ ਗ੍ਰੰਥ ਕਹਿੰਦੇ ਨੇ ਇਹ ਸਭ ਕੁਝ ਜਿਹੜਾ ਚੱਲ ਰਿਹਾ ਹੈ ਕਿਸੇ ਟਿਕੇ ਹੋਏ ਤੇ ਚੱਲ ਰਿਹਾ ਹੈ। ਉਹ ਟਿਕਿਆ, ਉਹਨੂੰ ਨਿਹਚਲ ਕਿਹਾ, ਟਿਕਿਆ ਹੋਇਆ, ਬਾਕੀ ਸਭ ਕੁਝ ਚੱਲ ਰਿਹਾ ਹੈ। ਤੇ ਨਿਹਚਲ ਦੀ ਪ੍ਰਾਪਤੀ ਕਰਨੀ ਹੈ ਤੇ ਨਿਹਚਲ ਹੋ ਜਾ, ਟਿਕ ਜਾ। ਤੇ ਜੋ ਭੱਜ ਰਿਹਾ ਹੈ, ਦੌੜ ਰਿਹਾ ਹੈ, ਉਹਦੇ ਚੋਂ ਤੂੰ ਕੁਝ ਲੱਭਣਾ ਹੈ ਤੇ ਫਿਰ ਭੱਜ, ਦੌੜ। ਭੱਜਣ ਦੌੜਨ ਦੀ ਜਾਚ ਬੰਦੇ ਨੇ ਸਿੱਖ ਲਈ ਹੈ, ਟਿਕਣ ਦੀ ਜਾਚ ਭੁੱਲ ਗਿਆ, ਬਿਲਕੁਲ ਭੁੱਲ ਗਿਆ। ਭੱਜਣਾ ਇਸ ਨੂੰ ਆਉਂਦਾ ਹੈ, ਦੌੜਨਾ ਇਸ ਨੂੰ ਆਉਂਦਾ ਹੈ। ਕਹਿੰਦੇ ਬਿਨਾਂ ਦੌੜਿਆਂ ਸੰਸਾਰ ਨਹੀਂ ਮਿਲਦਾ, ਬਿਨਾਂ ਟਿਕਿਆਂ ਨਿਰੰਕਾਰ ਨਹੀਂ ਮਿਲਦਾ। ਕਦੀ ਬਗੌਰ ਮੁਤਾਲਾ ਕਰਕੇ ਵੇਖਣਾ, ਭੱਜ ਕੇ ਨਿਰੰਕਾਰ ਨਹੀਂ ਮਿਲੇਗਾ। ਤੁਸੀਂ ਆਖੋ ਭੱਜਣਾ ਹੈ, ਜਿਵੇਂ ਭੱਜ ਦੌੜ ਸੰਸਾਰ ਵਾਸਤੇ, ਇਸ ਤਰ੍ਹਾਂ ਦੀ ਭੱਜ ਦੌੜ ਰੱਬ ਨਹੀਂ ਮਿਲਦਾ। ਰੱਬ ਤੇ ਮਿਲਦਾ ਪੁਰਖਾ ਚੌਖੜਾ ਮਾਰ ਕੇ ਬੈਠ ਜਾ, ਪ੍ਰਭੂ ਦੇ ਗੀਤ ਗਾ, ਵਾਹਿਗੁਰੂ ਵਾਹਿਗੁਰੂ ਦੀ ਧੁਨ ਅਲਾਪ। ਤੇ ਇਹ ਜਿਹੜਾ ਚੱਲ ਰਿਹਾ ਹੈ ਮਨ, ਇਹਨੂੰ ਰੋਕ, ਬਸ ਇੰਨੀ ਗੱਲ ਹੈ।
ਰੁਕਣ ਨਾਲ ਮਿਲੇਗਾ, ਚੱਲਣ ਨਾਲ ਨਹੀਂ। ਜਗਤ ਸੰਸਾਰ ਵਿੱਚ ਪ੍ਰਾਪਤ ਹੋਵੇਗਾ ਚੱਲਣ ਨਾਲ, ਪਰ ਨਿਰੰਕਾਰ ਜਿਹੜਾ ਹੈ ਪ੍ਰਾਪਤ ਹੋਵੇਗਾ ਨਿਹਚਲ ਹੋਣ ਨਾਲ, ਟਿਕਣ ਨਾਲ। ਤੋ ਟਿਕਣ ਦੀ ਗੱਲ ਬੰਦਾ ਭੁੱਲ ਗਿਆ। ਇਸ ਵਾਸਤੇ ਦੇਖਣ ਦੇ ਚ ਆਉਂਦਾ ਬੰਦੇ ਕੋਲ ਸੰਸਾਰ ਹੈ, ਬੰਦੇ ਕੋਲ ਨਿਰੰਕਾਰ ਨਹੀਂ ਹੈ, ਬੰਦੇ ਕੋਲ Parmatma ਨਹੀਂ ਹੈ। ਇਹ ਗੱਲ ਮਨੁੱਖ ਭੁੱਲ ਗਿਆ।